ਹਲਕਾ ਸ਼ਾਹਕੋਟ ਦੇ ਵਿੱਚ ਰੀਬਨ ਕੱਟਣ ਨੂੰ ਲੈ ਕੇ ਵਿਵਾਦ ਹੋ ਗਿਆ। ਦਰਅਸਲ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਹਲਕਾ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਵੀ ਮੌਜੂਦ ਸਨ, ਤਾਂ ਰੀਬਨ ਕੱਟਣ ਨੂੰ ਲੈ ਕੇ ਆਪਸੀ ਰੌਲਾ ਪੈ ਗਿਆ। ਤਾਂ ਆਓ ਦੇਖਦੇ ਹਾਂ ਜੋ ਅਸੀਂ ਹਲਕਾ ਵਿਧਾਇਕ ਸ਼ਾਹਕੋਟ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਦੇ ਨਾਲ ਗੱਲਬਾਤ ਕੀਤੀ ਹੈ।
ਜੀ।
ਇਹ ਮਸਲਾ ਸੀ ਸ਼ੋਭਾ ਯਾਤਰਾ, ਸਾਡੇ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਹਾੜਾ ਸੀ।
ਹਾਂਜੀ।
ਉਹਨਾਂ ਨਿਮਿਤ ਸਾਡੇ ਸ਼ਾਹਕੋਟ ਸ਼ਹਿਰ 'ਚ ਸ਼ੋਭਾ ਯਾਤਰਾ ਨਿਕਲਦੀ ਆ। ਮੈਂ ਉੱਥੋਂ ਦਾ ਐਮਐਲਏ ਆ।
ਜੀ।
ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪਿੰਦਰ ਪੰਡੋਰੀ ਜੀ ਆ। ਤੇ ਕਮੇਟੀ ਨੇ ਫੈਸਲਾ ਕੀਤਾ ਸੀ, ਜਿਹੜੇ ਉੱਥੇ ਮੌਜੂਦਾ ਕਮੇਟੀ ਆ, ਉਸ ਵਾਰ ਜੋ ਸਾਡਾ ਐਮਸੀ ਆ, ਕੁੜੀ ਐਮਸੀ ਆ ਸਾਡੀ ਉੱਥੇ ਦੀ, ਵਾਈਸ ਚੇਅਰਮੈਨ ਆ, ਵਾਈਸ ਪ੍ਰਧਾਨ ਸ਼ਾਹਕੋਟ ਦੀ, ਉਹਨਾਂ ਦੇ ਵਾਰਡ ਚੋਂ ਤੁਰਨੀ ਸੀ। ਔਰ ਉੱਥੋਂ ਦੀ ਜਿਹੜੀ ਕਮੇਟੀ ਸੀ ਭਗਵਾਨ ਵਾਲਮੀਕ ਮਹਾਰਾਜ ਦੀ ਸੰਸਥਾ ਦੀ, ਜਿਹੜੀ ਗੁਰਦੁਆਰਾ ਸਾਹਿਬ ਆ, ਉਹਨਾਂ ਨੇ ਫੈਸਲਾ ਕੀਤਾ ਸੀ ਵੀ ਹਲਕਾ ਮੌਜੂਦਾ ਐਮਐਲਏ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਆ, ਉਹ ਦੋਨੇ ਜਾਣੇ ਰੀਬਨ ਕੱਟ ਦੇਣਗੇ ਤੇ ਸ਼ੋਭਾ ਯਾਤਰਾ ਦਾ ਆਗਾਜ਼ ਕਰ ਦੇਣਗੇ।
ਹਾਂਜੀ, ਠੀਕ ਹੈ।
ਜਦੋਂ ਰੀਬਨ ਕੱਟਣ ਲੱਗੇ ਤੇ ਇਹ ਜਿਹੜਾ ਰਾਣਾ ਹਰਦੀਪ ਆ, ਇਹ ਨੌਨਸੈਂਸ ਦੀਆਂ ਗੱਲਾਂ ਕਰਦਾ ਆ ਕੇ ਇਹਨੇ ਬਦਤਮੀਜ਼ੀ ਕੀਤੀ ਉੱਥੇ। ਉਹਨਾਂ ਜਦੋਂ ਥਾਲੀ ਅੱਗੇ ਕੀਤੀ, ਕੈਂਚੀ ਚੱਕ ਲਈ।
ਜਿਹੜਾ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਹੈ ਉਸਨੇ?
ਨਹੀਂ ਨਹੀਂ ਨਹੀਂ, ਆਮ ਆਦਮੀ ਪਾਰਟੀ ਦਾ ਤਾਂ ਮੇਰੇ ਨਾਲ ਖੜਾ ਸੀ, ਬਾਅਦ ਚ ਵੀ ਰੀਬਨ ਕੱਟਿਆ ਉੱਥੇ।
ਅੱਛਾ, ਫਿਰ ਕਿਹਨੇ?
ਜਿਹੜਾ ਬੀਜੇਪੀ ਦਾ ਬੰਦਾ ਵਾ ਰਾਣਾ ਹਰਦੀਪ।
ਅੱਛਾ।
ਹਾਂ, ਬੀਜੇਪੀ ਦੇ ਉੱਥੇ ਹਲਕਾ ਇੰਚਾਰਜ ਹੈਗੇ ਆ ਨਰਿੰਦਰ ਸਿੰਘ ਚੰਦੀ। ਇਹ ਵੀ ਬੀਜੇਪੀ 'ਚ ਆ। ਤੇ ਜਦੋਂ ਇਹਨਾਂ ਨੇ ਉੱਥੇ ਕੈਂਚੀ ਚੱਕੀ ਆ, ਫੇਰ ਕੈਂਚੀ ਅਸੀਂ ਫੜ ਲਈ ਵਾਪਸ। ਯਾਰ ਤੁਸੀਂ ਨੌਨਸੈਂਸ ਕਿਉਂ ਗੱਲਾਂ ਕਰਦੇ ਹੋ? ਜੋ ਕਮੇਟੀ ਦਾ ਪ੍ਰੋਗਰਾਮ ਉਹਦੇ ਨਾਲ ਚੱਲੋ।
ਠੀਕ ਹੈ।
ਅਸੀਂ ਇੱਥੇ ਰਾਜਨੀਤੀ ਧਾਰਮਿਕ ਸਮਾਗਮ ਆ, ਕਹਿਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਕਹਿ ਸਕਦੇ, ਸਾਡੇ ਵੀ ਬੰਦੇ ਖੜੇ ਸੀ, ਪਰ ਅਸੀਂ ਉੱਥੇ ਸਮੇਂ ਨੂੰ ਵੇਖਿਆ ਵੀ ਅੱਜ ਗੁਰੂ ਦਾ ਦਿਹਾੜਾ ਵਾ, ਗੁਰੂ ਦਾ ਧਾਰਮਿਕ ਸਮਾਗਮ ਸ਼ੁਰੂ ਹੋਣ ਲੱਗਾ, ਸ਼ੋਭਾ ਯਾਤਰਾ ਦਾ ਆਗਾਜ਼ ਹੋਣ ਲੱਗਾ, ਵੀ ਸਾਨੂੰ ਇਹੋ ਜਿਹਾ ਮਾਹੌਲ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਬਹੁਤ ਅਵੋਇਡ ਕਰਕੇ ਉਸ ਗੱਲ ਨੂੰ ਕੰਟਰੋਲ ਕੀਤਾ।
ਤੇ ਕੋਈ ਅਕਾਲੀ ਦਲ ਦੇ ਲੀਡਰ ਨਾਲ ਵੀ ਰੌਲਾ ਪਿਆ ਜਾਂ ਸਿਰਫ ਬੀਜੇਪੀ ਦੇ ਬੰਦੇ ਨਾਲ ਹੀ?
ਬੀਜੇਪੀ ਦਾ ਹੀ ਸੀ, ਅਕਾਲੀ ਦਲ ਦਾ ਤਾਂ ਬਚਿੱਤਰ ਸਿੰਘ ਕੁਹਾੜਾ ਆਇਆ ਸੀ, ਉਹ ਉੱਥੋਂ ਆਪਦੀ ਹਾਜ਼ਰੀ ਲਵਾ ਕੇ ਚਲਾ ਗਿਆ।
ਅੱਛਾ, ਅਕਾਲੀ ਦਲ ਦੇ ਨਾਲ ਕੋਈ ਰੌਲਾ ਨਹੀਂ ਸੀ?
ਕੋਈ ਰੌਲਾ ਨਹੀਂ ਕਿਸੇ ਨਾਲ, ਹੋਰ ਕੋਈ ਨਹੀਂ, ਆਮ ਆਦਮੀ ਪਾਰਟੀ ਨਾਲ ਕੋਈ ਰੌਲਾ ਨਹੀਂ।
ਅੱਛਾ।
ਸਿਰਫ ਇੱਕ ਇਹੋ ਹੀ ਬੰਦਾ ਵਾ ਜਿਹੜਾ ਹਲਕੇ ਦਾ ਨਹੀਂ, ਕੋਈ ਬਾਹਰੋਂ ਆ ਕੇ ਇੱਥੇ ਰਾਜਨੀਤੀ ਕਰਨੀ ਚਾਹੁੰਦਾ। ਤੇ ਜਿਹੜੇ ਕਿ ਲੋਕ ਇਹਨੂੰ ਲਾਈਕ ਨਹੀਂ ਕਰਦੇ, ਬਖਲਾਹਟ ਦੇ ਵਿੱਚ ਫਿਰਦਾ।
ਨਹੀਂ ਤੇ ਇਹਨਾਂ ਨੇ ਕੀ ਕਿਹਾ ਸੀ ਕਿ ਉਦਘਾਟਨ ਇੱਥੋਂ ਜਿਹੜਾ ਹੈ ਉਹ ਮੈਂ ਕਰੂੰਗਾ, ਉਸ ਦਾ ਰੀਬਨ ਕੱਟੂੰਗਾ?
ਉੱਥੋਂ ਕੈਂਚੀ ਚੱਕ ਲਈ ਉਹ ਜਦੋਂ ਉਦਘਾਟਨ ਕਰਾਉਣ ਲੱਗੇ ਕੈਂਚੀ ਚੱਕ ਲਈ, ਫਿਰ ਉਹਨਾਂ ਰੀਬਨ ਨਹੀਂ ਕਟਾਇਆ ਉੱਥੇ। ਫਿਰ ਦੁਬਾਰਾ ਉਹਨਾਂ ਨੇ ਇਹਨੂੰ ਪਾਸੇ ਕੀਤਾ, ਫਿਰ ਸਾਡੇ ਕੋਲ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਤਾਂ ਅਸੀਂ ਦੋਨਾਂ ਨੇ ਰੀਬਨ ਉੱਥੇ ਕੱਟਿਆ।